ਜਿੰਨਾ ਕੁ ਸੁੰਬਰਦੀ ਆ ਉਨਾ ਕੁ ਜੈ ਖਾਣਾ ਮਗਰ ਨੂੰ ਵਗ ਜਾਂਦਾ, ਹਵਾ ਚੱਲੀ ਜਾਂਦੀ ਹੈਗੀ, ਨਾ ਖੜੇ ਨਾ ਕਰੇ। ਜਿੰਨਾ ਕੁ ਸੁੰਬਰ ਉਨਾ ਕੁ ਮਗਰ ਨੂੰ। ਇੱਕ ਮੀਤੀ ਹੈਗੀ, ਰੋਜ਼ ਉਹਦਾ ਨਹੀਂ ਬਾਜ਼ਾਰ ਲੋਟ ਆਉਂਦਾ, ਉੱਤੋਂ ਇੰਨਾ ਮੀਂਹ ਪਈ ਜਾਂਦਾ। ਅਕੇ ਮੰਮੀ ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰੋਂ ਪਤਾ ਨਹੀਂ ਕੀ ਖਰੀਦ ਕੇ ਲਿਆਉਣਾ ਗਾ। ਓਏ ਹਾਏ, ਜਵਾਕਾਂ ਨੇ ਵੀ ਲਹੂ ਪੀ ਰੱਖਿਆ ਗਾ। ਲੈ, ਇੱਕ ਆਹ ਰੱਬ ਦੇਖ ਲੈ ਕੰਜਰ, ਰੋਜ਼ ਚੜ ਕੇ ਆ ਜਾਂਦਾ ਗਾ। ਦਾਣੇ ਆ ਸਾਰੇ ਮੰਡੀ 'ਚ ਰੁਲਦੇ ਹੈਗੇ, ਤੂੜੀ ਆ ਬਾਣ 'ਚ ਰੁਲਦੀ ਆ, ਨਾ ਤੂੜੀ ਬਣੇ ਜਿੰਨਾ ਚਿਰ ਮੀਂਹ ਨਹੀਂ ਹਟਦਾ ਹੈਗਾ। ਟਾਂਗਰ ਪਿਆ ਉਵੇਂ ਜਿੱਕਰੀ। ਕੀ ਕਰੂਗਾ ਜੱਟ? ਅਕੇ ਜੱਟ ਉਹ ਹੈਗਾ ਫਾਹੇ ਲੈਂਦਾ ਗਾ, ਫਾਹੇ ਆਪੀ ਲੈਣੇ ਆ ਜੱਟ ਨੇ। 80,000 ਰੁਪਏ ਠੇਕਾ, ਕੁਛ ਪੱਲੇ ਨਹੀਂ ਪੈਂਦਾ ਹੈਗਾ। ਕੀ ਬਸ ਕੀ ਕਰੇ ਬੰਦਾ, ਕਰੇ ਨਾ ਤਾਂ ਫਿਰ ਆਪੀ ਕੋਈ ਸਪਰੇਅ ਪੀ ਜਾਂਦਾ, ਕੋਈ ਫਾਹਾ ਲੈ ਲੈਂਦਾ ਗਾ। ਫਿਰ ਕਹਿ ਦਿੰਦੇ ਆ ਜੱਟ ਮਰ ਗਿਆ, ਜੱਟ ਨੇ ਮਰਨਾ ਹੀ ਆ। ਲੈ ਮਿੱਟੀ ਉਦੋਂ ਆ ਬੈਠੀ ਨੇ ਹੁਕਮ ਲਾਤਾ, ਅਕੇ ਭੂਆ ਦਾ ਫੋਨ ਆਇਆਗਾ ਵੀ ਸਿੰਦਰ ਆਊਗੀ। ਲੈ ਦੱਸ, ਵਿਹਲੀ ਆ ਘੋੜਾ ਦੀ ਰੰਨ ਹੀ ਤੁਰੀ ਫਿਰਦੀ ਆ, ਪਤਾ ਨਹੀਂ ਕੀ ਲੈਣ ਆਊਗੀ। ਉਹ ਤਾਂ ਸਾਰਾ ਦਿਨ ਚੀਜ਼ ਮੰਗਣ ਆਉਂਦੀ ਹੁੰਦੀ ਆ, ਕੀ ਕਰਨਾ ਪੈਸੇ ਮੰਗਦੀ ਹੋਊਗੀ। ਸਾਰਾ ਦਿਨ ਖਾਣ ਨੂੰ ਤਾਂ ਮੂੰਹ ਮਾਰਦੀ ਰਹਿੰਦੀ ਆ, ਕਿਤੇ ਸਮੋਸੇ ਖਾ ਲਏ, ਕਿਤੇ ਖਾ ਲਏ ਬਰਗਰ। ਤਾਈਓ ਤਾਂ ਲੋਕ ਸੱਚੀ ਗੱਲ ਹੀ ਕਹਿੰਦੇ ਆ ਵੀ shinderkhankutti, ਖਾਣ ਤੋਂ ਬਿਨਾਂ ਤਾਂ ਉਹਦੇ ਕੋਲ ਕੋਈ ਕੰਮ ਹੀ ਨਹੀਂ ਹੈਗਾ। ਮੈਂ ਤਾਂ ਐਂ ਕਰੂੰਗੀ, ਲਾਲਾਂ ਜੀਆਂ ਤਾਂ ਸਿੱਟੂਗੀ, ਬਸ ਕੱਲੀ ਚਾਹ ਦੀ ਘੁੱਟ ਕਰਕੇ ਪਿਆ ਦੂੰਗੀ, ਭਾਲੂਗੀ ਸਮੋਸੇ ਸਮੂਸੇ ਨਾਲ। ਮੈਂ ਕਿੱਥੋਂ ਲੈ ਕੇ ਆਉਂਗੀ ਸਮੋਸੇ ਹੁਣ? ਉੱਤੋਂ ਮੀਂਹ ਪਈ ਜਾਂਦਾ ਗਾ, ਬਾਜ਼ਾਰ ਵੀ ਨਹੀਂ ਜਾ ਜਾਣਾ ਮੈਥੋਂ ਤਾਂ ਹੁਣ।
ਓਹੋ, ਆ ਮਰਨਾ ਬੱਸ ਵਾਲਾ ਵੀ ਮੈਨੂੰ ਇੱਥੇ ਹੀ ਲਾ ਗਿਆ। ਆਏ ਨਹੀਂ ਵੀ ਉੱਥੇ ਅੱਡੇ ਤੇ ਲਾ ਦਿੰਦਾ ਮਾੜਾ ਜਿਹਾ ਜਾ ਕੇ। ਆ ਇੱਕ ਰੱਬ ਨੇ ਮੀਂਹ ਪਾ ਕੇ ਤੇ ਚਿੱਕੜ ਕਰਿਆ ਪਿਆ ਹੈ, ਕਿਤੇ ਹੋਰ ਤਿਲਕ ਕੇ ਇੱਥੋਂ ਮੇਰਾ ਚੂਲਾ ਟੁੱਟ ਜੇ। ਇੱਕ ਹੈਗੀ ਮੈਂ ਊਂ 25 ਫੁੱਲਾਂ ਜਿੰਨਾ ਭਾਰ ਆ ਮੈਂ। ਪਤਾ ਨਹੀਂ ਮੀਤ ਨੇ ਹੁਣ ਆਪਦੀ ਮਾਂ ਨੂੰ ਫੋਨ ਕੀਤਾ ਵੀ ਹੋਊ ਕਿ ਨਾ, ਵੀ ਮਾਂ ਛਿੰਦਰ ਆ ਰਹੀ ਹੈਗੀ ਅੱਜ ਹੈ ਰਿਸ਼ਤੇ ਦੀ ਗੱਲਬਾਤ ਕਰਨ। ਚੱਲ ਲੈਨੀ ਆ ਖਬਰਸਾਰ ਜਾ ਕੇ ਕੀ ਕਹਿੰਦੇ ਨੇਗੇ। ਇੱਕ ਤਾਂ ਕੱਚੀਆਂ ਜਿਹੀਆਂ ਗਲੀਆਂ ਭੈਣੇ, ਮੈਨੂੰ ਤਾਂ ਡਰ ਲੱਗਦਾ ਕਿਤੇ ਉਹੀ ਨਾ ਤਿਲਕ ਕੇ ਡਿੱਗ ਜਾ। ਆਏ ਹਾਏ, ਆ ਉੱਤੋਂ ਬਿਜਲੀ ਲਿਸ਼ਕੀ ਜਾਂਦੀ ਆ ਅੰਤਾਂ ਦੀ ਹੈ। ਇੱਕ ਉੱਤੋਂ ਲੈ ਲਈ ਮੈਂ ਕਾਲੀ ਚੁੰਨੀ, ਕਿਤੇ ਹੋਰ ਬਿਜਲੀ ਡਿੱਗ ਜੇ ਮੇਰੇ ਤੇ। ਹੋਰ ਛਿੰਦਰੇ ਜੇ ਤੈਨੂੰ ਕੁਝ ਹੋ ਗਿਆ, ਅੱਧੇ ਪਿੰਡ ਦੇ ਰਿਸ਼ਤੇ ਹੁਣ ਕੰਨੀਓ ਰਹਿ ਜਾਣਗੇ ਰਿਸ਼ਤੇ। ਵਾਹ ਚੱਲ ਤੂੰ ਤਾਂ ਉਹ ਵੀ ਹੈਗੀ ਆ ਖਾਣ ਦੀ ਕੁੱਤੀ, ਕਿਤੇ ਇਧਰੋਂ ਕਰ ਲਿਆ, ਇਧਰੋਂ ਛਡਾਤਾ, ਇਧਰੋਂ ਵਿਆਹਤਾ, ਇਧਰੋਂ ਆਹ ਕਰਤਾ। ਚੱਲ ਉਹ ਮਰ ਜਾ, ਬੰਦੇ ਝਾਕੀ ਜਾਂਦੇ ਨੇ ਜਿਵੇਂ ਕਦੇ ਤੀਵੀਂ ਨਹੀਂ ਦੇਖੀ ਹੁੰਦੀ। ਕਹੇ ਜੇ ਪਿੰਡ ਦੇ ਬੰਦੇ ਨੇ ਇਹਨਾਂ ਦੇ। ਮੇਰੀ ਭੂਆ ਹੁਣ ਤਾਂ ਘੋੜਿਆਂ ਦੀ ਰੰਨ ਨੂੰ ਆਏ ਵੀ ਹੈ ਨਹੀਂ ਵੀ ਚੱਕ ਕੇ ਸਕੂਟਰੀ ਮੂਹਰੋਂ ਛਿੰਦਰ ਨੂੰ ਲੈਣ ਆ ਜਾ ਮੈਂ ਹੈਂ। ਹਾਂ, ਐਡੀ ਦੂਰ ਮੇਰੇ ਤਾਂ ਗੋਡੇ ਰਹਿ ਗਏ ਤੁਰੀ ਆਉਂਦੀ ਦੇ। ਘਰ ਜਾ ਤਾਂ ਆਹੀ ਹੈਗਾ। ਭੂਆ ਨੀ ਭੂਆ ਭੰਨ ਲੈ ਨੀ ਮਾਇਆ ਸਿੰਦਰ
ਨੀ ਆ ਗਈ ਨੀ ਸਿੰਦਰੇ।
ਨੀ ਮੀਂਹ ਬਾਅਦ ਚ ਤਾਂ ਟਿਕ ਜਾ ਕਰ, ਘੋੜਾ ਵੀ ਲੰਘਣੇ।
ਨੀ ਕੀ ਟੀਕਾ ਭੂਆ, ਮੇਰੇ ਤਾਂ ਪੈਰਾਂ ਥੱਲੇ ਅੱਗ ਮੱਚੀ ਰਹਿੰਦੀ ਹੈ, ਚੱਤ ਪੈਰ।
ਲੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਸਿੰਦਰੇ?
ਲੱਗਦਾ ਗੁਲਗੁਲੇ ਝਾੜ ਰੱਖੇ ਨੇ ਭੂਆ ਨੇ ਤਾਂ ਮੀਂਹ ਪੈਂਦੇ ਚ।
ਲੈ ਓਏ ਖਾਣ ਦੀ ਕੁੱਤੀ ਆਉਣ ਸਾਰ ਜੀ ਮੂਤਣ ਲੱਗ ਗਈ।
ਆਏ ਹਾਏ, ਨੀ ਭੂਆ ਤੈਨੂੰ ਬੜਾ ਪਤਾ ਲੱਗਾ। ਨਹੀਂ ਮੈਂ ਤਾਂ ਪਿੰਡ 'ਚ ਵੀ ਲੋਕ ਕੰਜਰ ਖਾਣ ਕੁੱਤੀ ਕਹੀ ਜਾਂਦੇ ਨੇ, ਉਧਰੋਂ ਤੂੰ ਲੱਗ ਗਈ ਭੂਆ ਕਹਿਣ ਹੈ।
ਨਹੀਂ ਮੈਨੂੰ ਕੀ ਤਾਂ ਪਤਾ ਲੱਗਣਾ, ਮੈਨੂੰ ਪਤਾ ਹੀ ਹੈ ਤੇਰੇ ਲੱਛਣਾਂ ਦਾ ਵੀ ਤੂੰ ਖਾਣ ਕੁੱਤੀ ਆ।
ਨੀ ਚੱਲ ਨੀ ਭੂਆ, ਮੂੰਹ ਹੀ
ਹਾਂ, ਤਾਈਓ ਆਈ ਆ ਮੀਂਹ ਪੈਂਦੇ ਚ।
ਲੱਗਦੀ ਹੋਈ ਮੇਰੇ ਭੂਆ, ਜੇ ਕੋਈ ਹੋਰ ਹੁੰਦੀ ਮੈਂ ਤਾਂ ਗੋਡਿਆਂ ਥੱਲੇ ਦੇ ਲੈਂਦੀ, ਐ ਕਹਿਣੀ ਹੈਗੀ ਹੁਣ।
ਆਹੋ ਮੈਨੂੰ ਪਤਾ ਤੇਰੀ ਕਰਤੂਤ ਦਾ ਵੀ ਮੀਂਹ ਪੈਂਦਾਗਾ, ਭੂਆ ਨੂੰ ਜਾ ਕੇ ਕਹੂੰਗੀ ਕੋਈ ਪੂੜੇ ਲਾ ਲਾ, ਕੋਈ ਗੁਲਗੁਲੇ ਪਕਾ ਲਾ, ਤੇਰਾ ਇਹ ਇਰਾਦੇ ਹੋਏ ਬੈਠੇ।
ਹਾਂ ਚੱਲ ਹੁਣ ਐਂ ਕਰ, ਤੂੰ ਤਾਂ ਹੁਣ ਆਉਂਦੀ ਨੂੰ ਮੈਂ ਤਾਂ ਬਾਹਰ ਕੱਢਣ ਵਾਲਾ ਕਰਤਾ ਹੈ।
ਹਾਂ।
ਇੱਥੇ ਮੰਜੀ ਮੁੰਜੀ ਡਾਹ ਕੋਈ ਬਿਠਾ ਮੈਨੂੰ, ਮੈਂ ਤਾਂ
ਮੰਜੀ ਹੁਣ ਇੱਥੇ ਮੀਂਹ ਚ ਡਾਲਾ ਆਇਆ, ਉੱਥੇ ਅੰਦਰ ਬਰਾਂਡੇ ਚ ਬਹਿਨੇ ਆਗੇ।
ਤਾਂ ਹੀ ਤਾਂ ਕਹਿਣੀ ਹੈਗੀ।
ਹੋਰ
ਨਾਲੇ ਆਪਣੇ ਕੰਡੇ ਵਾਲੀ ਚਾਹ ਕਰ ਲਾ, ਮੈਂ ਤਾਂ ਹੁਣ ਪਾਲਾ ਚੜ ਗਿਆ ਆਉਂਦੀ ਨੂੰ।
ਹਾਏ ਦੇਖ ਹੋਈ ਗੱਲ ਕਰਤੀ ਹਜੇ, ਕਹਿੰਦੀ ਮੈਨੂੰ ਖਾਣ ਕੁੱਤੀ ਕਹਿੰਦੀ ਆ।
ਆ ਡਾਹ ਮੰਜਾ, ਆਹੀ ਡਾਲਾ, ਆਹੀ ਡਾਲਾ, ਹੋਰ ਕਿਹੜਾ ਇੱਥੇ ਤੂੰ ਮੇਰੇ ਪਲਕ ਢਾਹੇਗੀ ਕਰਦਾ ਨਹੀਂ।
ਹਾਂ
ਮੈਂ ਤੇ ਤਾਂ ਬਹੁਤ ਜ਼ਿਆਦਾ ਕਿਤੇ ਮੰਜਾ ਤੋੜ ਦੋ ਤੁਹਾਡਾ।
ਲੈ ਬਹਿ ਜਾ ਸਿੰਦਰ।
ਆਏ ਭਾਈ ਭੂਆ, ਮੈਂ ਤਾਂ ਤੇਰੇ ਨਾਲ ਕਰਨਾ ਹੀ ਹੈਗੀ ਗੱਲ ਇੱਕ ਪਤੇ ਦੀ।
ਤੂੰ ਹੁਣ ਪਾਣੀ ਪੂਣੀ ਪੀਣਾ?
ਨਾ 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 ਨਾ, ਉਹੀ ਰੱਬ ਨੇ ਪਿਆ ਪਿਆ ਪਾਣੀ ਤਾਂ ਗੋਡੇ ਗੋਡੇ ਪਾਣੀ ਖੜਿਆ ਰਾਹਾਂ 'ਚ, ਮਸਾਂ ਆਈਆਂ ਮੈਂ ਤਾਂ ਡਿੱਗਦੀ ਢੈਂਦੀ।
ਅੱਛਾ ਹੋਰ ਦੱਸ।
ਆ ਇੱਕ ਜੈ ਨੂੰ ਖਾਣਾ ਡਰਾਈਵਰ ਮੈਂ ਤਾਂ ਕੱਚੇ ਜੀ ਲਾ ਗਿਆ ਉੱਥੇ।
ਮੈਨੂੰ ਐ ਲੱਗਦਾ ਤੂੰ ਆਧਾਰ ਕਾਰਡ ਵਾਲੀ ਤੇ ਨਹੀਂ ਆਉਂਦੀ।
ਆਧਾਰ ਕਾਰਡ ਵਾਲੀ ਤੇ ਹੀ ਆਈ ਆ। ਗੱਲ ਸੁਣ ਲੈ ਪਹਿਲਾਂ ਮੇਰੀ, ਹੁਣ ਤੂੰ ਹੋਰ ਨਾ ਮੈਨੂੰ ਗੱਲ ਭੁਲਾ ਦੇ ਕਿਤੇ। ਗੱਲ ਸੁਣ ਭੂਆ ਮੇਰੀ।
ਹਾਂ ਦੱਸ ਕੀ ਕਹਿਣੀ ਆਂਗੀ?
ਉਹ ਤਾਂ ਖੈਰ ਮੈਂ ਪਹਿਲਾਂ ਆਈ ਸੀ ਇੱਕ ਦਿਨ, ਤੂੰ ਹੈ ਨਹੀਂ ਸੀ ਘਰੇ, ਮੀਤੀ ਭਾਂਡੇ ਮਾਂਜੀ ਜਾਂਦੀ ਸੀਗੀ।
ਆ ਮੈਨੂੰ ਦੱਸਿਆ ਸੀ ਮੀਤੀ ਨੇ ਵੀ ਭੂਆ ਆਈ ਸੀਗੀ।
ਹਾਂ ਵੀ ਮੈਂ ਤਾਂ ਹਾਂ ਮੈਂ ਤਾਂ ਮੀਤੀ ਵਾਸਤੇ ਬੰਦਾ ਟੋਲਿਆ ਇੱਕ ਬਹੁਤ ਸੋਹਣਾ ਸੁਨੱਖਾ ਹੈ।
ਬੰਦਾ ਟੋਲਿਆ?
ਆਹੋ ਵਿਆਹ ਵਾਸਤੇ।
ਨਹੀਂ ਤੂੰ ਤਾਂ ਇਹੋ ਜਿਹੀਆਂ ਗੱਲਾਂ ਕਰਦੀ ਹੁੰਦੀ ਆ, ਮੈਂ ਤਾਂ ਹੋਰ ਹੀ ਦਿਮਾਗ ਖਰਾਬ ਕਰਤਾ ਸੀ ਤੈਂ। ਕਹਿੰਦੀ ਬੰਦਾ ਟੋਲਿਆ, ਤੂੰ ਐ ਕਹਿ ਵੀ ਘਰ ਬਾਰ ਦੇਖਿਆਗਾ।
ਹਾਂ ਘਰ ਬਾਰ ਦੇਖਿਆ, ਮੁੰਡਾ ਚਲਾਉਂਦਾਗਾ YouTube ਤੇ ਮਹੀਨੇ ਦੀ ਮਹੀਨੇ ਉਹਨੂੰ 40-50 ਹਜ਼ਾਰ ਆਉਂਦਾਗਾ। ਰੰਗ ਤਾਂ ਖੈਰ ਹੈਗਾ ਮੁੰਡੇ ਦਾ ਕਾਲਾ ਹੈ।
ਚੱਲ ਰੰਗ ਤਾਂ ਦੋ ਹੀ ਹੁੰਦੇ ਆ, ਕਾਲੇ ਗੋਰੇ ਹਨਾ, ਗੁਣ ਚਾਹੀਦਾਗਾ ਬੰਦੇ 'ਚ।
ਗੁਣ ਤਾਂ ਬਥੇਰੇ, ਗੁਣ ਤਾਂ ਬਥੇਰੇ।
ਹਾਂ
ਉਹ ਤਾਂ ਤੈਨੂੰ ਵੀ ਬਣਾ ਦੂ ਐਕਟਰ ਨਹੀਂ ਜੇ ਕਿਤੇ ਕੰਮ ਲੱਗੇ ਉਹਦੇ ਨਾਲ।
ਐਕਟਰ ਨਹੀਂ, ਮੈਂ ਤਾਂ ਐਕਟਰ ਨਹੀਂ ਬਣ ਕੇ ਕੀ ਲੈਣਾ। ਆ ਕੰਜਰਖਾਨਾ ਜਿਹਾ ਹੈ, ਆ ਲੋਕ ਜਿਹੜੇ ਕਹਿੰਦੇ YouTube ਤੇ ਬਾਹਲਾ ਹੀ ਕੰਜਰਖਾਨਾ ਜਿਹਾ ਆਉਂਦਾਗਾ।
ਨਹੀਂ ਨਹੀਂ ਕੰਜਰਖਾਨਾ ਸੋਨੂੰ ਹੀ ਲੱਗਦਾ ਜਿਹੜਾ ਕੇਰਾ ਲੱਗ ਜੇ ਬਣਾ ਕੇ ਵੀਡੀਓ ਪਾਉਣ, ਥੱਬਿਆਂ ਦੇ ਥੱਬੇ ਰੁਪਈਏ ਆਉਂਦੇ ਨੇ। ਮੀਤੀ ਤਾਂ ਰਾਣੀ ਬਣ ਕੇ ਰਹੂ ਆਪਦੇ ਘਰੇ ਰਾਣੀ।
ਨਾ ਨੀ ਭੈਣੇ, ਮੈਂ ਤਾਂ ਨਹੀਂ ਕਰਦੀ ਇਹ ਜਿਹੇ ਮੁੰਡੇ ਨੂੰ ਰਿਸ਼ਤਾ ਹਨਾ, ਤੇ ਕੋਈ ਚੱਜ ਦਾ ਦੇਖ ਲਈ।
ਨਹੀਂ ਨਹੀਂ ਚੱਜਦਾ ਹੀ ਆ। ਮੀਤੀ ਨੇ ਜਦੋਂ ਹਾਂ ਕਰਤੀ ਭੂਆ, ਮੀਤੀ ਕਹਿੰਦੀ ਵੀ ਮੇਰੇ ਤਾਂ ਮੁੰਡਾ ਪਸੰਦ ਆ ਗਾ ਦੇਖ, ਕਹਿੰਦੀ ਰੰਗਾਂ ਤੋਂ ਕੀ ਲੈਣਾ, ਕਹਿੰਦੀ ਮੈਨੂੰ ਤਾਂ ਭਾਵੇਂ ਲਾਂਗੜੇ ਘੋੜੇ ਨਾਲ ਵਿਆਹ ਦੇ, ਵੀ ਬਸ ਪੈਸੇ ਵਾਲਾ ਹੋਣਾ ਚਾਹੀਦਾ।
ਚੱਲ ਕੋਈ ਨਾ, ਜੇ ਉਹਦੇ ਫਿੱਟ ਆ ਤਾਂ ਮੈਨੂੰ ਵੀ ਫਿੱਟ ਹੈਗਾ।
ਭੂਆ ਤਾਂ ਹੀ ਤਾਂ ਮੈਂ ਰੋਨੀ ਆ ਤੈਨੂੰ, ਤਾਂ ਹੀ ਰੋਨੀ ਆ ਤੈਨੂੰ ਵੀ ਇਹੋ ਜਿਹੇ ਮੁੰਡੇ ਕਿਹੜਾ ਲੱਭਿਆ ਲੱਭਦੇ ਨੇਗੇ, ਰੰਗ ਤੋਂ ਕੀ ਲੈਣਾਗਾ ਹੈ, ਆ ਸੋਹਣੇ ਸੁਨੱਖਿਆਂ ਤੋਂ ਕੀ ਲੈਣਾਗਾ, ਅਗਲੇ ਫਿਰ ਇੱਥੇ ਰੁਲਦੀਆਂ ਫਿਰਦੀਆਂ ਨੇ, ਸੋਹਣੇ ਸੁਨੱਖੇ ਹੋਰ ਕਰ ਲੈਂਦੇ ਨੇਗੇ ਤੀਵੀਆਂ ਹੈ।
ਹੋਰ ਨਾ ਤੀਵੀਂ ਕਰ ਲੈਂਦੇ ਨਾ ਭਾਈ ਆ ਨਸ਼ੇ ਦਾ ਕੰਮ। ਗੱਲ ਸੁਣ ਲੈ ਮੇਰੀ, ਮੁੰਡਾ ਨਸ਼ੇ ਨੁਸ਼ੇ ਨਾ ਕਰਦਾ ਹੋਵੇ।
ਨਾ ਭੂਆ ਮੇਰੀ ਮੂਤ ਨਾਲ ਗੁੱਤ ਮੁੰਨਦੀ ਜੇ ਮੁੰਡੇ ਨੇ ਨਸ਼ੇ ਨੂੰ ਹੱਥ ਵੀ ਲਾਤਾ, ਲਾਂਭਾ ਨਹੀਂ ਆਉਂਦਾ, ਸਾਰੀ ਉਮਰ ਪੈਰ ਧੋ ਧੋ ਪੀਏਂਗੀ ਛਿੰਦਰ ਦੇ ਤੂੰ।
ਆ ਪਰਸੋਂ ਚੌਥੇ ਦੀ ਗੱਲ ਹੈਗੀ, ਮੈਂ ਚੜੀ ਸੀ ਬੱਸ, ਤੇ ਜਦੋਂ ਬੱਸ ਚੜੀ ਬਰਨਾਲੇ ਤੋਂ ਆ ਕੇ ਹੰਡਿਆਏ ਉਤਰੀ ਸੀਗੀ ਤੇ ਭੈਣੇ ਮੁੰਡਾ ਇੱਕ ਤਾਂ ਆਕੜਿਆ ਪਿਆ ਬੱਸ 'ਚ।
ਹਾਂ ਆਏ ਹਾਏ ਹਾਏ, ਟੀਕਾ ਲਾਇਆ ਹੋਣਾ ਭੈਣੇ ਟੀਕਾ।
ਹਾਂ, ਟੀਕਾ ਟੂਕਾ ਪਤਾ ਨੀ ਕੀ ਲਾਇਆ ਸੀ, ਆਕੜਿਆ ਪਿਆ, ਤਿੰਨ ਜਾਣਿਆਂ ਨੇ ਫੜ ਕੇ ਉੱਥੇ ਤਾਰਤਾ, ਰਾਹ 'ਚ ਹੀ ਤਾਰਤਾ।
ਚੱਲ ਚੱਲ, ਜਿਹੜਾ ਕੋਈ ਭੈਣੇ ਕੱਚੀ ਉਮਰੇ ਗਾਜਰਾਂ ਖਾਊ ਆਪੇ ਢਿੱਡ ਦੁਖੂ। ਜਿਹੜਾ ਤੈਨੂੰ ਮੈਂ ਕਹਿੰਦਾ ਵੀ ਬੰਟੂ ਰਾਮਪੁਰੇ ਵਾਲੇ ਦਾ ਰਿਸ਼ਤਾ ਦੀ ਦੱਸ ਪਾਈ ਆ ਭੈਣੇ, ਸਾਰੀ ਉਮਰ ਤੂੰ ਇਸ ਤਾਂ ਮਾਮਾ ਧੀਆਂ ਗੁਣ ਗਾਉਂਗੀਆਂ ਮੇਰੇ।
ਚੱਲ ਕੋਈ ਨਾ, ਫਿਰ ਦੇਖ ਲਾਂਗੇ।
ਹਾਂ ਹਾਂ, banturampura।
ਅਸਾਂ ਮੁੰਡੇ ਦਾ ਨਾਂ ਬੰਟੂ ਆ ਹੈ?
ਹਾਂ
ਉਹ ਤਾਂ ਬਾਲਾ ਹੀ ਮਸ਼ਹੂਰ ਆ ਕੁੜੇ।
ਲੈ ਫੇਰ ਨਾਲੇ ਤੂੰ ਉਹਦੀਆਂ ਫਿਲਮਾਂ ਦੇਖਦੀ ਆਂ ਕਿ ਨਾਲੇ ਤੂੰ ਕਹਿਣੀ ਆ ਕਿ ਹਨੇ ਵੀ ਨਸ਼ੇ ਪੱਤੇ ਕਰਦਾ ਉਹ।
ਨਾ, ਮੈਨੂੰ ਤਾਂ ਐ ਸੀ ਵੀ ਕੋਈ ਹੋਰ ਨਾ ਹੋਵੇ, ਕੋਈ ਨਸ਼ੇ ਪੱਤੇ ਕਰਦਾ ਹੋਵੇ।
ਨਾ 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 ਨਾ, ਬੰਟੂ ਉਹ ਤਾਂ ਬਥੇਰੇ ਬਣੇ ਬਣਾਈ ਫਿਰਦੇ ਨੇ।
ਤੇ ਉਹ ਤਾਂ ਸੋਹਣਾ ਵੀ ਬਹੁਤ ਆ ਮੁੰਡਾ। ਚੱਲ ਮੈਨੂੰ ਫਿੱਟ ਆ ਸਿੰਦਰੇ।
ਸੋਹਣਾ ਸੋਹਣਾ ਤਾਂ ਉਹ ਐਸਾ ਵੈਸੇ ਨਾ ਅੱਛਾ ਉਹਦੀ ਆਏ ਨੇ ਕਿ ਜਿਵੇਂ ਹੋਲਾਂ ਨੂੰ ਬੁੱਕ ਡਾਇਆ ਹੁੰਦਾ।
ਲੈ ਤੂੰ ਰਿਸ਼ਤਾ ਕਰਾਉਣ ਆਈ ਆ ਕਿ ਭਰਨੀ ਮਾਰਨ ਆਈ ਆ?
ਪਾਨੀ ਪੂਨੀ ਕੋਈ ਨਹੀਂ, ਵੀ ਪੈਸੇ ਵਾਲਾ ਗਾ ਭੈਣੇ, ਰੰਗ ਰੂਪ ਤੋਂ ਕੀ ਲੈਣਾ, ਸੋਹਣੇ ਸੁਨੱਖੇ ਤੋਂ ਕੀ ਲੈਣਾ। ਹਾਂ
ਚੱਲ ਠੀਕ ਆ, ਕੋਈ ਨਾ। ਚੱਲ ਤੂੰ ਬੈਠ ਸਿੰਦਰੇ, ਮੈਂ ਘੁੱਟ ਚਾਹ ਦੀ ਕਰਕੇ ਲਿਆਉਣੀ।
ਨਾ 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 ਭੂਆ, ਚਾਹ ਨੂੰ ਰਹਿਣ ਦੇ, ਮੈਂ ਤਾਂ ਹਲੇ ਹੋਰ ਜਾ ਕੇ ਆਉਣਾ ਗਾ ਇੱਕ ਦੋ ਘਰਾਂ 'ਚ। ਹਲੇ ਮੈਂ ਮਾਸੀ ਕੰਨੀ ਵੀ ਜਾ ਕੇ ਆਉਣਾ, ਮੇਰੀ ਕੰਨੀ ਉਹਦੀ ਵੀ ਗਾਂ ਪ੍ਰੀਤ ਨਹੀਂ ਮੈਰਿਜ ਵਿਆਹ ਉਰੇ ਖੋਲ ਰੱਖਿਆ ਮੈਂ ਤਾਂ ਉਸੇ ਉਹਦੀ ਕੁੜੀ ਮੀਤ, ਉਹਦੀ ਮੀਤੀ ਕਹਿਣੀ ਨਹੀਂ ਪ੍ਰੀਤ, ਉਹਦੀ ਵੀ ਗੱਲ ਤੋਰੀ ਰੱਖੀ ਆ ਦਾਗੀ ਨਾਲ।
ਨਾ ਤੂੰ ਮੈਰਿਜ ਬਿਊਰੋ ਖੋਲ ਲਿਆ?
ਤੂੰ ਨਹੀਂ ਜਾਣਦੀ ਦਾਗੀ ਨੂੰ, ਤੇਰਾ ਕਿਹੜਾ ਕੁਛ ਲੱਗਦਾਗਾ।
ਅੱਛਾ,
ਚੰਗਾ ਮੈਂ ਚੱਲਦੀ ਆ, ਚਾਹ ਤਾਂ ਫੇਰ ਕਿਸੇ ਦਿਨ ਪੀ ਕੇ ਜਾਊ।
ਚੱਲ ਕੋਈ ਨਾ।
ਹੁਣ ਐਂ ਗੱਲ ਕਰ ਤੂੰ ਵੀ ਪਰਸੋਂ ਦਾ ਰੱਖ ਲਈਏ ਫੇਰ।
ਹਾਂ, ਅੱਜ ਦਿਨ ਕੀ ਆ?
ਅੱਜ ਮੈਂ ਲੱਗਦਾ ਵੀਰਵਾਰ ਹੈਗਾ,
ਅੱਛਾ, ਵੀਰਵਾਰ ਜੁੰਮਾ ਬਾਰ। ਉਹ ਤਾਂ ਕਹਿੰਦੇ ਹੁੰਦੇ ਧੀ ਬਾਹਰੋਂ ਠਾਈ ਚੰਗੀ ਹੁੰਦੀ ਆ ਬਾਹਰ ਨੂੰ, ਪਰ ਊਂ ਤੂੰ ਐਤਵਾਰ ਰੱਖ ਲਾ।
ਐਤਵਾਰ ਚੱਲ ਨਾ ਤੇਰੀ ਨਾ ਮੇਰੀ, ਨਾਲੇ ਬਾਹਰ ਨੂੰ ਉਹ ਵੀ ਵਿਹਲੀ ਹੋਊਗੀ, ਇੱਥੇ ਘਰੇ ਹੀ ਹੋਊਗੀ।
ਹਾਂ ਹੋਰ। ਹਾਂ ਹਾਂ, ਘਰੀ ਹੋਊਗੀ।
ਹਾਂ ਚੱਲ ਚੰਗਾ ਫਿਰ ਮੈਂ ਚੱਲਦੀ ਆ।
ਚੱਲ ਕੋਈ ਨਾ, ਠੀਕ ਆ ਫਿਰ। ਤੇ ਘੁੱਟ ਚਾਹ ਦਾ ਬਣਾ ਲੈਂਦੀ ਕੁੜੇ, ਕਿਹੜਾ ਟਾਈਮ ਲੱਗਦਾ ਸੀ।
ਨਾ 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 ਨਾ, ਤੂੰ ਹਾਂ ਕਰਤੀ ਬਸ ਇਸੇ ਚ ਹੀ ਮੇਰੇ ਤਾਂ ਚਾਹ ਪਾਣੀ ਹੋ ਗਿਆ। ਚੰਗਾ ਆਏ
ਆਹੋ, ਉਧਰੋਂ ਲੈਣੇ ਹੋਣਗੇ ਲੱਖ 2 ਲੱਖ ਰੁਪਈਆ।
ਨਹੀਂ, ਮੈਂ ਤਾਂ ਪੈਸੇ ਦੇ ਢੂਹੀ ਨਹੀਂ ਮਾਰਦੀ, ਪੈਸਾ ਕੀ ਹਿੱਕ ਤੇ ਧਰ ਕੇ ਲੈ ਜੂ, ਇੱਥੇ ਹੀ ਰਹਿ ਜੂ ਸਾਰਾ ਕੁਛ ਫੇਰ।
ਪਹਿਲਾਂ ਤਾਂ ਭੱਜੀ ਫਿਰਦੀ ਆਂਗੀ।
ਨਾ ਨਾ, ਇਹ ਤਾਂ ਨਾ ਲੋਕਾਂ ਨੂੰ ਹੀ ਵਹਿਮ ਹੀ ਹੁੰਦਾ ਵੀ ਵਿਚੋਲੇ ਖਣੀ ਪੈਸੇ ਖਾਂਦੇ ਨੇ ਵਿੱਚੋਂ, ਖਾਣ ਖਟਾਉਣ ਨੂੰ ਕੁਛ ਨਹੀਂ ਹੁੰਦਾ। ਬਸ ਆਹ ਦੋ ਸੜੇ ਜਿਹੇ ਸੂਟ ਮਾਰਦੇ ਨੇ ਪੱਲੇ, ਉਹ ਵੀ ਇੱਕ ਦੋ ਵਾਰੀ ਪਾਈ ਦੇ ਨੇ, ਤੀਜੇ ਵਾਰੀ ਮੇਰੇ ਅੱਗੇ ਸੱਟ ਦਿੰਦੀ ਆਗੀ।
ਨਹੀਂ ਚੱਲ ਹੁਣ ਤਾਂ ਆ ਤਾਂ ਬਾਹਲਾ ਸਿਆਉਣਾ ਕੰਮ ਆਗਾ। ਅੱਗੇ ਕਹਿੰਦੇ ਸੀ ਵਿਚੋਲਿਆਂ ਨੂੰ ਸਾਂਪ ਪਾ ਦੋ, ਸਾਂਪ ਹੁੰਦੀ ਸੀ ਮਾਸਾ ਭਰ, ਤੇ ਹੁਣ ਤਾਂ ਅਗਲਾ ਡਰ ਕੇ ਪੈਸੇ ਲੈਂਦਾ। ਅਗਲਾ ਕਹਿੰਦਾ ਮੈਂ ਤਾਂ ਲੱਖ ਰੁਪਈਆ ਲਊਂਗਾ ਜਾਂ 50,000 ਰੁਪਈਆ ਲਊਂਗਾ।
ਚੱਲ ਭੈਣੇ ਹੁਣ ਤੂੰ ਤਾਂ ਹੁਣ ਗੱਲਾਂ ਦਾ ਲਾਗੀ ਪਾਉਣ ਪਤੰਗੜ, ਮੇਰੇ ਤਾਂ ਭੈਣੇ ਇੰਨਾ ਦਿਮਾਗ, ਮੈਂ ਕਿਹੜਾ ਬਦਾਮ ਖਾਨੀ ਐ, ਮੈਂ ਤਾਂ ਜਾ ਕੇ ਹੋਰ ਵੀ ਕਿਸੇ ਨਾਲ ਗੱਲਬਾਤ ਕਰਨੀ ਐ।
ਆਹੋ, ਹਜੇ ਕਹਿੰਦੀ ਮੈਂ ਕਿਹੜਾ ਬਦਾਮ ਖਾਨੀ ਆ। ਨੀ ਖਾਣ ਕੁੱਤੀ ਤਾਂ ਤੈਨੂੰ ਸਾਰਾ ਪਿੰਡ ਕਹਿੰਦਾ ਗਾ।
ਚੱਲ ਭੂਆ, ਲੋਕ ਤਾਂ ਕੁੱਤੇ ਨੇ ਭੌਂਕਦੇ ਨੇ, ਭੌਂਕੀ ਜਾਣ, ਤੂੰ ਮੇਰੀ ਭੂਆ ਹੋ ਕੇ ਵੀ ਇਹੋ ਜਿਹਾ ਕੁਛ ਬੋਲੀ ਜਾਂਦੀ।
ਹਾਂ
ਚੰਗਾ ਮੈਂ ਚੱਲਦੀ ਆ।
ਚੱਲ ਠੀਕ ਆ, ਚੰਗਾ।
ਚੱਲ ਹੁਣ ਇਹ ਵੀ ਕਰ ਲਈ ਪੱਕੀ ਹੁਣ ਹੈ। ਚੱਲ ਬੰਟੂ ਦਾ ਤੇ ਮੀਤੀ ਦਾ ਹੋ ਜਾਊਗਾ, ਦਾਗੀ ਦਾ ਤੇ ਪ੍ਰੀਤੋ ਦਾ ਕਰਾ ਦੂਗੀ। ਚੱਲ ਮਾਸੀ ਕੋਲੇ ਵੀ ਅੱਜ ਕੰਡਾ ਕੱਢ ਹੀ ਆਵਾਂ।
ਲੈ ਉੱਤੋਂ ਇੰਨਾ ਵਧੀਆ ਮੌਸਮ ਹੋਇਆ ਪਿਆ ਆ, ਮੈਂ ਕਿਹਾ ਸਾਰਾ ਘਾਹ ਜਾ ਠੀਕ ਕਰਦਾ। ਧੁੱਪੇ ਤਾਂ ਮੱਚਿਆ ਵੀ ਨਹੀਂ ਜਾਂਦਾ ਹੈਗਾ, ਜੇ ਧੁੱਪੇ ਮੱਚਿਆ ਜਾਂਦਾ ਹੋਵੇ ਪਤਾ ਕਾਹਦਾ ਰੋਣਾ ਰੰਡੀ ਰੋਣਾ। ਬੰਦੇ ਤਾਂ ਮੇਰੇ ਨੇ ਹੱਥ ਨਹੀਂ ਲਾਉਣਾ, ਮੈਨੂੰ ਇਹ ਸਾਰਾ ਸਿਆਪਾ ਕਰਨਾ ਪੈਂਦਾ। ਇੱਕ ਕੋਠੇ ਜਿੱਡੀ ਧੀ ਹੋਈ ਪਈ ਆ, ਕੀ ਕਰਾਂ ਮੈਂ ਉਹਦਾ, ਮੈਨੂੰ ਵੜ ਵੜ ਫਿਕਰ ਖਾਂਦਾ ਰਹਿੰਦਾ।
ਜੇ ਚੌਰੇ ਨੂੰ ਫਿਕਰ ਹੋਵੇ ਫਿਰ ਕਾਹਦੀਆਂ ਗੱਲਾਂ ਨੇ, ਮੈਨੂੰ ਇਹ ਕਰਨਾ ਪੈਂਦਾ ਜੋ ਕੁਛ ਕਰਨਾ ਪੈਂਦਾ। ਜੇ ਕੋਈ ਚੱਜ ਦਾ ਰਿਸ਼ਤਾ ਹੋ ਜੇ ਤਾਂ ਚੈਨ ਨਾਲ ਸੌਂ ਜਾ। ਚੱਲ ਭੈਣੇ, ਬਾਕੀ ਕਰਮਾਂ ਦੇ ਨੇ, ਜਦੋਂ ਉਹਦੇ ਕਰਮਾਂ 'ਚ ਕੋਈ ਲਿਖਿਆ ਹੋਇਆ ਹੋ ਜਾਊਗਾ। ਚੱਲ ਕੰਮ ਨਿਬੇੜਾ ਭੈਣੇ ਫਟਾਫਟ।
ਨਿਮਾਸੀ, ਨਿਮਾਸੀ ਪੂਰੋ ਪਤਾ ਨਹੀਂ ਕਿੱਥੇ ਬੈਠੀ ਹੈਗੀ, ਲਹਾ ਬੈਠੀ ਹੈ ਮੇਰੇ ਪਿਓ ਦੀ ਰੰਨ ਲਹਾ। ਮੈਂ ਸਾਰੇ ਘਰ 'ਚ ਗੇੜੇ ਦੇ ਕੇ ਆ ਗਈ।
ਨਹੀਂ ਆ ਨਹੀਂ ਛਿੰਦਰੇ, ਕਿਵੇਂ ਗੇੜਾ ਮਾਰਿਆ?
ਨਹੀਂ ਮੈਂ ਕੀ ਦੱਸਾਂ ਮਾਸੀ ਤੈਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣੀ ਹੈਗੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ
ਨਹੀਂ ਅੱਜ ਸਾਡਾ ਘਰੇ ਕਿਵੇਂ ਦਿਖ ਗਿਆ ਤੈਨੂੰ?
ਨੀ ਘਰ ਤਾਂ ਦੇਖ ਗਿਆ, ਪਰ ਤੂੰ ਆਇਆ ਤੂੰ ਕਿਵੇਂ ਅੱਜ ਮਿੱਟੀ 'ਚ ਮਿੱਟੀ ਹੋਈ ਜਾਂਦੀ ਹੈ, ਮਾਸੜ ਕਿੱਥੇ ਉੱਜੜਿਆ ਮੇਰਾ?
ਨਹੀਂ ਉਹ ਤਾਂ ਲੰਡਰ ਪਤਾ ਨਹੀਂ ਕਿਸੇ ਤਾਂਸ ਖੇਡਣਾ ਵਗ ਗਿਆ ਹੋਣਾ ਕਿਸੇ ਪਾਸੇ।
ਆਏ ਹਾਏ, ਨੀ ਬੰਦਿਆਂ ਦੇ ਆਹੀ ਕੰਜਰਾਂ ਦੇ ਕੰਮ ਮਾਰਦੇ ਨੇ ਤਾਂ ਪਤਾ ਹੀ ਨਹੀਂ।
ਹੋਰ ਮੈਂ ਕਿਹਾ ਆਹ ਮੌਸਮ ਠੀਕ ਆ ਤਾਂ ਘਾਹ ਜਾ ਗੁੱਡਦਾ।
ਨਹੀਂ ਮੈਂ ਤਾਂ ਮਾਸੀ ਕੰਮ ਆਈ ਸੀਗੀ ਇੱਕ,
ਕੀ ਕੰਮ ਆਈ ਦੀ?
ਤੇ ਹੁਣ ਅੰਦਰ ਬੈਠੇਂਗੀ ਕਿ ਇੱਥੇ ਹੀ ਦੱਸਦਾ ਸਾਰਾ ਕੁਛ?
ਨਹੀਂ ਇੱਥੇ ਆ ਜਾ ਤਾਂ ਵਧੀਆ ਮੌਸਮ ਹੈ।
ਨਹੀਂ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕੰਧਾਂ ਦੇ ਵੀ ਕੰਨ ਹੁੰਦੇ ਨੇ।
ਨਹੀਂ ਕਿਹੜੀਆਂ ਕੰਧਾਂ ਦੇ ਕੰਨ ਹੁੰਦੇ ਨੇ, ਇੱਧਰ ਨੂੰ ਹੋ ਜਾਂਦੇ ਆ।
ਹਾਂ ਉਧਰ ਨੂੰ ਹੋਏ ਚੱਲ ਆਏ ਆਏ ਤੇਰੇ ਗਵਾਂਢਣ ਦਾ ਹੀ ਨਹੀਂ ਪਤਾ ਹੈਗਾ ਕਿਸੇ ਨੂੰ।
ਹੋਰ ਇੱਧਰ ਨੂੰ ਹੋ ਜਾਂਦੇ ਆ, ਜਾ। ਹਾਂ ਹਾਂ ਬਾਈ ਪਤਾ ਨਹੀਂ ਹੈਗਾ, ਲੁੱਚੜ ਵਾਲੀ ਆਰਾਮ ਬੜਾ ਤਾਂ।
ਹਾਂ ਮੈਂ ਤਾਂ ਐਂ ਕਹਿੰਦੀ ਸੀ ਮਾਸੀ ਵੀ ਪ੍ਰੀਤੀ ਵਾਸਤੇ ਕੋਈ ਦੇਖਿਆ ਘਰ ਬਾਰ ਕੇ ਨਾ?
ਹਾਂ ਇੱਧਰ ਨੂੰ ਹੋ ਜਾ। ਹਾਂ ਨਹੀਂ ਕਿੱਥੇ ਦੇਖਿਆ ਭੈਣੇ, ਕੋਈ ਚੱਜ ਦਾ ਘਰ ਮਿਲਦਾ ਹੀ ਨਹੀਂ।
ਓਹੋ, ਨਹੀਂ ਤੂੰ ਤਾਂ ਸੁੱਤੀਆਂ ਪਈਆਂ ਹੋ ਗਈਆਂ। ਰਿਸ਼ਤੇ ਮੈਂ ਤਾਂ ਕਰਾਉਣੀ ਆ, ਮੈਂ ਤਾਂ ਠੇਕਾ ਲੈ ਰੱਖਿਆ ਰਿਸ਼ਤੇ ਕਰਾਉਣ ਦਾ। ਮੇਰੀ ਨਿਗਾਹ 'ਚ ਹੈ ਇੱਕ ਮੁੰਡਾ ਬਹੁਤ ਸੋਹਣਾ ਸੁਨੱਖਾ। ਆਈ ਨੀ ਆਹੀ ਇੱਥੋਂ ਦਾਗੀ ਪੱਖੋ ਕਲਾਂ ਤੋਂ, ਨੀ ਗਿੱਧੇ ਭੰਗੜੇ 'ਚ ਕੰਮ ਕਰਦਾ, ਨਾਲੇ ਪੁਲਿਸ ਦੀਆਂ ਭਰਤੀਆਂ ਦੇਖਦਾ, ਦੇਸਾਂ ਦਾ ਪੈਸਾ ਸਾਫ ਦਾ ਦੇਸਾਂ ਦਾ।
ਅੱਛਾ, ਕਿਹੜਾ ਮੁੰਡਾ? ਨਹੀਂ
ਕੁੜੀ ਰਾਜ ਕਰੂ ਤੇਰੀ, ਬਹਿ ਕੇ ਖਾਊ ਸਾਰੀ ਉਮਰ।
ਨਹੀਂ ਉਹ ਤਾਂ ਸਿਰੇ ਦਾ ਮਲੰਗਾ, ਉਹਨੂੰ ਨਹੀਂ ਮੈਂ ਕਰਦੀ ਰਿਸ਼ਤਾ।
ਨੀ ਤੈਨੂੰ ਕਿਹਨੇ ਕਹਿਤਾ? ਉਹ ਤਾਂ ਮੁੰਡਾ ਐਡਾ ਸਾਊ ਆ, ਗਊ ਵਰਗਾ।
ਨਹੀਂ ਬਸ ਕਰ, ਬਸ ਕਰ। ਨਹੀਂ ਉਹਨੂੰ ਕੌਣ ਨਹੀਂ ਜਾਣਦਾ? ਨਹੀਂ ਉਹ ਤਾਂ ਆਰਕੈਸਟਰਾ ਵਾਲੀਆਂ ਨਾਲ ਗੱਲਾਂ ਬਾਤਾਂ ਕਰਦਾ ਆ, ਪਤਾ ਨਹੀਂ ਕੀ ਕਹਿੰਦੇ ਨੇ, ਰਾਮਪੁਰ ਵਾਲੀ ਪਤਾ ਨੀ ਗਗਨ ਗੁਗਨ।
ਬੂ ਮੈਂ ਮੱਚ ਗਈ ਲਹਾ।
ਨਹੀਂ ਉਹਦੇ ਨਾਲ ਵੀ ਗੱਲਬਾਤ ਆ ਉਹਦੀ ਤਾਂ।
ਨੀ ਨਹੀਂ, ਉਹੀ ਤੈਨੂੰ ਭੁਲੇਖਾ ਲੱਗ ਗਿਆ ਮਾਸੀ ਕੋਈ। ਉਹ ਤਾਂ
ਨਹੀਂ ਮੈਨੂੰ ਭੁਲੇਖਾ ਨੂੰ ਕੀ, ਮੈਂ ਕਮਲੀ ਆ?
ਨਹੀਂ, ਉਹ ਤਾਂ ਜਿਹੜੇ ਨੱਚਣ ਕੁੱਦਣ ਵਾਲੇ ਹੁੰਦੇ ਨੇ, ਤਾਂ ਉਹ ਇਕੱਠੇ ਰਹਿ ਲੈਂਦੇ ਹੁੰਦੇ ਨੇ ਹਨਾ, ਜਦੋਂ ਕੰਮਾਂ ਧੰਦੇ ਤੇ ਜਾਂਦੇ ਨੇ, ਗੱਲਾਂ ਬਾਤਾਂ ਕਰਦੇ ਨੇ ਉਹੀ। ਮਾਸੀ ਤੈਨੂੰ ਤਾਂ ਕਿਸੇ ਨੇ ਪੱਟੀ ਪੜਾਤੀ।
ਨਾ ਨਹੀਂ ਭੈਣੇ ਛਿੰਦਰੇ, ਇਹ ਤਾਂ ਮੈਨੂੰ ਭੋਰਾ ਪਸੰਦ ਨਹੀਂ ਹੈਗਾ ਮੁੰਡਾ।
ਵਾਹ। ਨਹੀਂ ਮਾਸੀ ਮੈਨੂੰ ਨਹੀਂ ਪਤਾ। ਦੇਖ ਮਾਸੀ, ਜਿਹੋ ਜਿਹਾ ਮਰਜੀ ਆ ਭਾਈ, ਮੈਨੂੰ ਤਾਂ ਸਾਰੀ ਦਿਹਾੜੀ ਭਾਬੀ ਭਾਬੀ ਕਰਦੇ ਤਾਂ ਮੂੰਹ ਨਹੀਂ ਥੱਕਦਾ ਹੈਗਾ। ਇੰਨਾ ਮੋਹ ਪਿਆਰ ਕਰਦਾ, ਮੇਰੇ ਵਾਲ ਉਸੇ ਨੇ ਕਰਾਏ ਤੀ ਸਟਰੇਟ ਹੈਂ, ਨਾਲੇ ਮੈਨੂੰ ਖਾਣ ਪੀਣ ਨੂੰ ਲਿਆ ਕੇ ਦਿੰਦਾ ਇੰਨਾ ਇੰਨਾ ਸਮਾਨ।
ਚਾਹੇ ਕੋਸਾ ਛਿੰਦਰੇ, ਹੋਰ ਤੂੰ ਕੋਈ ਮਰਜ਼ੀ ਲੱਭ ਕੇ ਦੇ ਦੇ, ਠੀਕ ਹੈ, ਉਸੇ ਨਾਲ ਤੋਰ ਦੂੰ, ਪਰ ਮੈਂ ਉਹ ਲੰਡਰ ਬੰਦੇ ਨਾਲ ਨਹੀਂ ਤੋਰਦੀ ਕੁੜੀ ਆਪਦੀ।
ਚੱਲ ਕੋਈ ਨਾ, ਫਿਰ ਮੈਂ ਹੋਰ ਦੇਖ ਲੂੰਗੀ।
ਹਾਂ ਹੋਰ ਕੋਈ ਮਰਜ਼ੀ ਦੇਖ ਲੈ ਤੂੰ, ਤੈਨੂੰ ਭੋਰਾ ਜਵਾਬ ਨਹੀਂ, ਚਾਹੇ ਅੱਧੀ ਰਾਤ ਆ ਕੇ ਹਾਂ ਕਰ ਦੀ।
ਹਾਂ ਚੱਲ ਫਿਰ ਮੈਂ ਪ੍ਰੀਤੀ ਵਾਸਤੇ ਹੁਣ ਫਿਰ ਉਹਦੇ ਗੁਰਜੰਟੇ ਕਾ ਭੋਲਾ, ਉਹ ਵੀ ਕਲਰਕ ਲੱਗਿਆ ਹੋਇਆ ਇੱਥੇ ਨਹੀਂ ਬਰਨਾਲੇ ਕੈਂਚੀਆਂ 'ਚ ਨਹੀਂ, ਆਹ ਕਚਹਿਰੀਆਂ 'ਚ ਲੱਗਿਆ ਹੋਇਆ ਹੈਗਾ, ਵੱਡੇ ਅਫਸਰਾਂ ਨਾਲ ਉੱਠਣੀ ਬੈਠਣੀ ਆ ਉਹਦੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਕੋਈ ਨਾ ਤੂੰ ਮੈਨੂੰ ਦਿਖਾ ਦੀ, ਆਪਾਂ ਜੇ ਆਪਣਾ ਫਿੱਟ ਬੈਠਿਆ ਤਾਂ ਆਪਾਂ ਕਰ ਦਾਂਗੇ।
ਹਾਂ ਠੀਕ ਹੈ, ਚੱਲ ਹੁਣ ਮੈਂ ਚੱਲਦੀ ਆ ਫਿਰ, ਚੰਗਾ।
ਹਾਂ, ਨਾ ਨਹੀਂ ਭੈਣੇ, ਚਾਹ ਪਾਣੀ ਪੀ ਕੇ ਜਾਈਂ।
ਨਹੀਂ ਨਹੀਂ, ਚਾਹ ਨੂੰ ਪਹਿਲਾਂ ਮੈਂ ਉਧਰ ਗਈ ਸੀ ਮੇਰੀ ਭੂਆ ਕੋਲੇ, ਭਾਨੋ ਕੋਲੇ।
ਅੱਛਾ ਅੱਛਾ
ਉਹ ਵੀ ਚਾਹ ਨੂੰ ਬਥੇਰਾ ਜ਼ੋਰ ਲਾਉਂਦੀ ਸੀ, ਤੈਨੂੰ ਪਤਾ ਮੇਰੇ ਤਾਂ ਮੱਚਣਾ ਪੈਰਾਂ ਥੱਲੇ ਅੱਗੇ ਮੱਚੀ ਰਹਿੰਦੀ ਆ ਵੀ ਮੈਂ ਕਰਾ ਦਾਂ ਰਿਸ਼ਤੇ। ਇਹ ਤਾਂ ਪੁੰਨ ਵਾਲਾ ਕੰਮ ਆ ਭੈਣੇ, ਪੁੰਨ ਵਾਲਾ ਕੰਮ ਆ ਮਾਸੀ।
ਅੱਛਾ, ਹਾਂ ਇਹ ਤਾਂ ਗੱਲ ਠੀਕ ਹੈ, ਦੋ ਸਿਰ ਜੁੜਦੇ ਕਹਿੰਦੇ, ਚੰਗੀ ਗੱਲ ਜੇ ਕੋਈ ਕਿਸੇ ਦੇ ਦੋ ਸਿਰ ਜੁੜ ਜਾਣ, ਚੰਦਰਾ ਮਾਰੇ ਭਾਨੀ।
ਹੈਂ? ਹਾਂ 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 ਹਾਂ, ਚੱਲ ਮੈਂ ਹੁਣ ਇੱਕ ਦੋ ਘਰਾਂ ਚ ਹੋਰ ਜਾਣਾ ਸੀ, ਚੰਗਾ ਮੈਂ ਜਾਇਆ ਮਾਂ।
ਨਹੀਂ ਚਾਹ ਨੂੰ ਤਾਂ ਕੁਛ ਨਹੀਂ ਲੱਗਦਾ, ਦੀ ਘੁੱਟ ਚਾਹ ਪੀ ਕੇ ਤੁਰ ਜਾਂਦੀ।
ਨਾ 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 ਨਾ, ਚਾਹ ਪੀਤੀ ਹੋਈ ਆ ਬਸ।
ਲੈ ਕਿੱਥੋਂ ਆ ਗਈ ਖਾਣ ਕੁੱਤੀ? ਨਹੀਂ ਮੈਂ ਮਰ ਜਾ, ਇਹਨੂੰ ਤਾਂ ਐ ਨਹੀਂ ਸ਼ਰਮ ਆਉਂਦੀ ਵੀ ਮੇਰੀ ਤਾਂ ਕੱਲ ਦੀ ਜਵਾਕੜੀ ਆ, ਉਹ ਬੁੜਾ ਖੁੰਡ ਐ ਨਹੀਂ ਪਤਾ ਚਾਰ ਪੈਸੇ ਦੇਤੇ ਹੁਣ ਲਾਲਚ ਦੇ ਮਾਰੀ ਨੇ ਤਾਂ ਆ ਗਈ ਹੋਣੀ ਵੀ ਜਾ ਕੇ ਕਹਿਨੀ ਆ ਮਾਸੀ ਨੂੰ ਵੀ ਰਿਸ਼ਤਾ ਕਰ ਦੂ। ਨਹੀਂ ਮੈਂ ਕਿਉਂ ਕਿ ਰਿਸ਼ਤਾ ਕਰੂੰਗੀ ਆਪਦੀ ਜਵਾਕੜੀ ਨੂੰ? ਇੱਕ ਤਾਂ ਨਾ ਇਹੀ ਜਾਂ ਮਰਨਾ ਦਾਗੀ, ਐ ਨਹੀਂ ਪਤਾ ਮਰਨੇ ਦਾ ਕਿੰਨਾ ਕੁ ਦਾਗ ਹੋਣਾ। ਸਰੇਆਮ ਤਾਂ ਰਾਮਪੁਰੇ ਵਾਲੀ ਗਗਨ ਨੂੰ ਲਈ ਫਿਰਦਾ ਰਹਿੰਦਾ, ਜਮੀ ਸ਼ਰਮ ਨਹੀਂ ਮੰਨਦੀ ਹੈਗੀ। ਸੱਚੀ ਗੱਲ ਨਹੀਂ, ਇਹ ਤਾਂ ਖਾਣ ਕੁੱਤੀ ਐ, ਜਿਹਨੇ ਮਾੜੀ ਜਿਹੀ ਬੂਟੀ ਸੰਘਾਈ ਉਹਦੇ ਘਰੇ ਖਾਣ ਵਗ ਜਾਂਦੀ ਐ। ਉਹ ਕੀੜਿਆਂ ਵਾਲੇ ਤੇ ਕੁੱਤੇ ਵਾਲਾ ਕੰਮ ਹੋਇਆ, ਕਦੇ ਆਹ ਘਰ ਵੜ ਗਈ ਖਾਣ, ਕਦੇ ਉਹ ਘਰ ਵੜ ਗਈ ਖਾਣ। ਸੱਚੀ ਗੱਲ ਐ, ਜਮੀ ਸ਼ਰਮ ਨਹੀਂ ਹੈਗੀ। ਪਤਾ ਨਹੀਂ ਕੀ ਕਿੰਨਾ ਕੁ ਖਾਂਦੀ ਐ, ਕਿੰਨਾ ਕੁ ਨਾ ਖਾਂਦੀ ਐ, ਤਾਂ ਹੀ ਤਾਂ ਲੋਕ ਕਹਿੰਦੇ ਨੇ ਖਾਣ ਕੁੱਤੀ ਐ ਛਿੰਦਰ।
ਮਾਸੀ ਨੂੰ ਤਾਂ ਮੇਰੀ ਨੂੰ ਭੋਰਾ ਲੱਖਣ ਨਹੀਂ ਹੈ ਘੋੜਿਆਂ ਦੀ ਰੰਨ ਨੂੰ, ਹੈ ਵੀ ਮੁੰਡਾ ਇੰਨਾ ਸੋਹਣਾ ਕੰਮ ਧੰਦਾ ਕਰਦਾਗਾ ਵੀ ਨਾਲੇ ਉਹ ਕਰ। ਮੈਨੂੰ ਲੱਗਦਾ ਮਾਸੜ ਨਹੀਂ ਤੁਰਿਆ ਆਉਂਦਾ। ਸਤਿ ਸ੍ਰੀ ਅਕਾਲ ਮਾਸੜਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਸਿੰਦਰੇ, ਕਿੱਧਰੋਂ?
ਮੈਂ ਤਾਂ ਘਰੇ ਆਈ ਸੀ ਮਾਸੜਾ, ਮਾਸੀ ਨੇ ਤਾਂ ਮੇਰਾ ਬਲੱਡ ਹੀ ਵਧਾਤਾ।
ਅੱਛਾ, ਕੀ ਹੋ ਗਿਆ?
ਮੈਂ ਤਾਂ ਐਡਾ ਰਿਸ਼ਤਾ ਲੈ ਕੇ ਆਈ ਸੀ ਘੈਂਟ ਪ੍ਰੀਤੋ ਵਾਸਤੇ, ਆਪਣੀ ਵਾਸਤੇ, ਹੈ।
ਹਾਂ ਹਾਂ ਹਾਂ,
ਮੈਂ ਕਿਹਾ ਚੱਲ ਨਾਲੇ ਤੁਸੀਂ ਰਿਸ਼ਤਾ ਲੱਭਦੇ ਫਿਰਦੇ ਹੋਗੇ, ਹੈ ਵੀ ਜੇ ਮੈਂ ਹੀ ਕਰਾਂਦਾ ਰਿਸ਼ਤਾ ਇਦੋਂ ਵਧੀਆ ਹੋਰ ਗੱਲ ਕੀ ਆ।
ਠੀਕ ਹੈ, ਵਧੀਆ ਗੱਲ ਹੈ।
ਹਾਂ,
ਫਿਰ ਕੀ ਗੱਲ ਹੋ ਗਈ? ਕਿਹੜੇ ਮੁੰਡੇ ਦਾ ਰਿਸ਼ਤਾ ਹੈ?
ਮੁੰਡਾ ਆਪਣਾ ਇੱਥੋਂ ਪੱਖੋਂ ਕਲਾਂ ਤੋਂ ਮਾਸੜਾ ਦਾਗੀ, ਪ੍ਰਦੀਪ ਦਾਗੀ, ਤੇ ਗਿੱਧੇ ਭੰਗੜੇ ਦਾ ਕੰਮ ਆ, ਨਾਲੇ ਭਰਤੀਆਂ ਦੇਖਦਾ ਪੁਲਿਸ ਦੀਆਂ, ਨਾਲੇ ਬਾਹਰ ਜਾਣ ਦੀ ਝਾਕ ਆ ਉਹਦੀ, ਹੈ।
ਕੌਣ? ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂ ਹਾਂ, ਬਿਲਕੁਲ, ਉਹ ਤਾਂ ਬਹੁਤ ਸਿਆਣਾ ਮੁੰਡਾ ਹੈ।
ਹਾਂ ਲੈ ਤੂੰ ਦੇਖ ਲੈ ਮਾਸੜਾ ਕਿੰਨਾ ਵਧੀਆ ਗੱਲਾਂ ਕਰਦਾ ਮੁੰਡਾ ਤਾਂ ਮਾਸੜਾ ਬਹੁਤ ਸਿਆਣਾ ਹੈ।
ਕੀ ਕੀ ਕਹਿੰਦੀ ਤੇਰੀ ਮਾਸੀ, ਕੀ ਕਹਿੰਦੀ ਫਿਰ?
ਕਹਿੰਦੀ ਆਖੇ ਮੈਂ ਤਾਂ ਕਰਦੀ ਨਹੀਂ ਹੈਗੀ ਰਿਸ਼ਤਾ ਉਹ ਮੁੰਡੇ ਨੂੰ।
ਕਿਉਂ? ਲੈ, ਉਹ ਕਾਮਲੀ ਆ, ਉਹਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ, ਐਵੇਂ ਹੀ ਜਵਾਬ ਦੇਤਾ।
ਹੋਰ ਹੁਣ ਐਂ ਕਰ ਮਾਸੜਾ, ਤੂੰ ਜਾ ਕੇ ਮਾਸੀ ਨੂੰ ਸਮਝਾਈ, ਜੇ ਨਾ ਸਮਝੇ ਤਾਂ ਚਾਰ ਮਾਰੀ ਗੁੱਤਨੀ ਚਾਪੀ ਹਾਂ ਕਰੂਗੀ।
ਲੈ ਦੱਸ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਿੰਦਰੇ, ਮੈਂ ਜਾ ਕੇ ਸਮਝਾਉਣਾ, ਤੂੰ ਫੇਰ ਗੇੜਾ ਮਾਰੀ ਕਿਤੇ।
ਹਾਂ ਮਾਸੜਾ ਕੋਈ ਨਾ ਫੇਰ ਆਉਂਗੀ, ਤੂੰ ਮੈਨੂੰ ਫੋਨ ਕਰਦੀ।
ਨਹੀਂ, ਆ ਜਾ ਹੁਣੀ, ਆ ਜਾ। ਨਹੀਂ,
ਨਾ ਨਾ ਨਾ, ਹੁਣ ਨਹੀਂ, ਹੁਣ ਤਾਂ ਕਹੂਗੀ ਇਹ ਸਿਖਾ ਕੇ ਲਿਆਈ ਆਪਦੀ ਮਾਸੜ ਨੂੰ, ਪਿਆਰ ਜਿਹੇ ਨਾਲ ਗੱਲ ਕਰੀ ਚੰਗਾ।
ਅੱਛਾ ਚੱਲ ਕੋਈ ਨਹੀਂ, ਤੂੰ 2-3 ਦਿਨਾਂ ਤੱਕ ਆਈ, ਫਿਰ ਮੈਂ ਸਮਝਾ ਕੇ ਤੈਨੂੰ ਫੋਨ ਕਰ ਦੂੰ।
ਹੋਰ ਮੁੰਡਾ ਮਾਸੜਾ ਪੂਰਾ ਵਧੀਆ ਗਾ, ਜਿੱਥੋਂ ਮਰਜ਼ੀ ਪਤਾ ਕਰ ਲਈ ਹੈਂ।
ਅੱਛਾ, ਨਾ ਨਾ, ਮੈਨੂੰ ਪਤਾ ਹੈ, ਮੈਂ ਬਹੁਤ ਮੁੰਡੇ ਦਾ ਨਾਂ ਬਣਿਆ ਹੋਇਆ ਪੂਰਾ,
ਹਾਂ ਪੂਰਾ ਨਾਉ ਆ ਮਾਸੜਾ, ਇੰਨਾ ਧੜਾ ਧੜਾ ਉਹਨੂੰ ਪ੍ਰੋਗਰਾਮ ਡਿੱਗਦੇ ਨੇ ਸਿਆਲਾਂ 'ਚ, ਹੈਂ।
ਉਹ ਤਾਂ ਬਹੁਤ ਵਧੀਆ ਮਾਰਕੀਟ ਬਣੀ ਹੋਈ ਆ ਮੁੰਡੇ ਦੀ, ਇਹਨੂੰ ਕੀ ਪਤਾ।
ਹੋਰ ਨੌਕਰੀਆਂ ਵਾਲਿਆਂ ਨਾਲੋਂ ਮੂਹਰੇ ਆ ਮਾਸੜਾ ਉਹ ਤਾਂ।
ਨਾ ਨਾ, ਕੋਈ ਗੱਲ ਨਹੀਂ ਸਿੰਦਰੇ, ਕੋਈ ਗੱਲ ਨਹੀਂ, ਮੈਂ ਸਮਝਾਊਂਗਾ ਉਹਨੂੰ।
ਹਾਂ ਹੋਰ ਹੁਣ ਉਹ ਤਾਂ ਉੱਥੇ ਕਿਸੇ ਕੁੜੀ ਨਾਲ ਜਾਂਦੇ ਨੇ ਪ੍ਰੋਗਰਾਮ ਕਰਦੇ ਨੇ ਤਾਂ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਨੇਗੇ, ਹੈਂ।
ਹਾਂ ਹਾਂ, ਇਹਨਾਂ ਨੂੰ ਕੀ ਪਤਾ, ਇਹਦਾ ਘਰੇ ਪੇਂਡੂ ਜਨਾਨੀ ਆ ਇਹ, ਇਹਨੂੰ ਕੀ ਪਤਾ ਹੈਗਾ, ਬੁੱਝੜ ਹੈ।
ਹਾਂ ਹੋਰ ਤੈਨੂੰ ਪਤਾ ਮਾਸੜਾ ਲੋਕ ਤਾਂ ਭੈਣ ਭਰਾ ਚਾਹੇ ਤੁਰੇ ਜਾਂਦੇ ਹੋਣ, ਅੱਡੇ ਤੇ ਖੜੇ ਹੋਣ, ਕਿਤੇ ਖੜੇ ਹੋਣ, ਉਹਨਾਂ ਨੂੰ ਨਹੀਂ ਬਖਸ਼ਦੇ ਹੈਗੇ, ਹੈਂ।
ਉਹਨਾਂ ਨੂੰ ਨਹੀਂ ਬਖਸ਼ਦੇ। ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਆਪਾਂ ਖੜੇ ਜੇ ਕਿਸੇ ਨੇ ਦੇਖ ਲਿਆ, ਅਗਲੇ ਨੂੰ ਕੀ ਪਤਾ ਮੈਂ ਕਿਹੜਾ ਰੋਜ਼ ਆਉਣੀ ਆ ਇੱਥੇ, ਅਗਲੇ ਕਹਿਣਗੇ ਲੈ ਵੀ ਬੱਗਾ ਖਣੀ ਕਿਹੜੀ ਜਨਾਨੀ ਲਈ ਖੜਾ, ਹੈਂ।
ਹਾਂ ਹਾਂ, ਆਹੋ, ਇਹਨਾਂ ਦਾ ਲੋਕਾਂ ਦਾ ਨਹੀਂ ਪਤਾ, ਇਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਸਿੰਦਰੇ ਜਮੇ।
ਲੋਕਾਂ ਦਾ ਨਹੀਂ ਪਤਾ, ਲੋਕ ਤਾਂ ਉਹੀ। ਹਾਂ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਪਿਆਰੀ ਛਿੰਦਰ।
ਹਾਂਜੀ, ਸਤਿ
ਇਸ ਵੀਡੀਓ ਦੇ ਵਿੱਚ ਮੈਂ ਬਣੀ ਹੋਈ ਹਾਂ ਵਿਚੋਲਣ, ਕਰਾਉਣੀ ਹੈ ਕਿ ਰਿਸ਼ਤੇ। ਭਾਈ ਮੈਨੂੰ ਹੈਗਾ ਪੈਸਿਆਂ ਦਾ ਲਾਲਚ, ਮੈਂ ਹੈਗੀ ਹਾਂ ਖਾਣ ਕੁੱਤੀ। ਮੈਂ ਇਹ ਨਹੀਂ ਦੇਖਦੀ ਮੁੰਡਾ ਗਲਤ ਆ, ਮੁੰਡਾ ਸਿਆਣਾ ਜਾਂ ਕੁੜੀ ਗਲਤ ਆ ਜਾਂ ਹਨਾ ਕੁੜੀ ਠੀਕ ਆ। ਮੈਂ ਤਾਂ ਪੈਸੇ ਦੇ ਲਾਲਚ ਦੇ ਵਿੱਚ ਬਸ ਆਹ ਜੋੜੀਆਂ ਬਣਾਈ ਜਾਂਦੀ ਆ। ਮੈਨੂੰ ਨਹੀਂ ਪਤਾ ਵੀ ਉਹ ਰਿਸ਼ਤੇ ਨਿਭਣਗੇ ਕਿ ਟੁੱਟਣਗੇ, ਠੀਕ ਆ। ਵੀ ਭਾਈ ਤੁਸੀਂ ਇਹੋ ਜਿਹੀ ਗਲਤੀ ਨਾ ਕਰਿਆ ਕਰੋ। ਜਿਹਨੇ ਵੀ ਰਿਸ਼ਤਾ ਕਰਨਾ ਧੀ ਦਾ ਜਾਂ ਪੁੱਤ ਦਾ, ਚੰਗੀ ਤਰ੍ਹਾਂ ਨਿਰਖ ਪਰਖ ਕੇ ਐਂ ਟਣਕਾ ਕੇ ਢੋਲ ਵਾਂਗੂ ਫੇਰ ਰਿਸ਼ਤਾ ਕਰਿਓ, ਠੀਕ ਆ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਚੱਲ ਬੋਲ ਕੁੜੇ।
ਹਾਂਜੀ, ਮੈਂ ਤੁਹਾਡੀ ਆਪਣੀ ਚਰਨੋਂ ਬੇਬੇ।
ਹਾਂ।
ਠੀਕ ਹੈ ਜੀ, ਵਿੱਕੀ ਬਾਈ ਦੇ ਚੈਨਲ ਤੇ ਵੀਡੀਓ ਆ ਰਹੀ ਹੈ ਜੀ ਇਹ। ਵੱਧ ਤੋਂ ਵੱਧ ਪਿਆਰ ਦਿਓ ਜੀ ਵੀਡੀਓ ਨੂੰ।